ਹਜੇ ਤੱਕ ਕੀਤੇ ਕੁਛ ਨਹੀਂ।
ਸਪੀਡ ਕਰੋ ਹੁਣ, ਕਰੋ ਥੋੜੀ ਜਿਹੀ ਸਪੀਡ।
ਸਪੀਡ ਕਰ ਦਿੰਦੇ ਆ ਜੀ। ਹੁਣ ਠੀਕ ਹੈ ਨਾ? ਡਿਊਲ ਕੈਮਰਾ ਇਹ, ਡਿਊਲ ਕੈਮਰਾ।
Dual camera.
ਹੋਰ ਨਾ, ਨਾਲੇ ਮੇਰੀ ਫੋਟੋ ਬਣਦੀ ਹੈ, ਵੀਡੀਓ ਬਣਦੀ ਹੈਗੀ। ਪਤਾ ਤਾਂ ਹੈਗਾ ਤੈਨੂੰ ਇਹਦੇ ਫੰਕਸ਼ਨਾਂ ਦਾ।
ਆਹੋ।
ਢਿੱਡ ਹਿੱਲਦਾ ਤੇਰਾ ਮੈਂ ਤੁੰਬੜ ਵਰਗਾ ਢਿੱਡ ਬਣਾਈ ਬੈਠਾ। ਬਾਕੀ ਸਹੀ ਸਹੀ ਗੱਲ ਹੈ, ਸਰਕਾਰੀ ਮੁਲਾਜ਼ਮਾਂ ਦੇ ਢਿੱਡ ਬਾਹਲੇ ਵੱਧਦੇ ਨੇ ਸਾਰੇ।
ਨਹੀਂ ਨਹੀਂ।
ਵਿਹਲਾ ਖਾਂਦੇ ਨੇ ਸਾਰੇ, ਕੰਮ ਹੈ ਨਹੀਂਗਾ ਕੋਈ।
ਤੁਸੀਂ ਤਾਂ ਨਾ ਕੋ ਤੁਹਾਨੂੰ ਬਣਾ ਬਣਾ ਖਵਾਨਾ।
ਮੈਂ ਤਾਂ ਆਪ ਆਪਦੀ ਮਿਹਨਤ ਕਰਦਾ, ਆਪ ਖਾਨਾ ਬਣਾ ਕੇ।
ਨਹੀਂ, ਬਣਾ ਕੇ ਬਣਾ ਕੇ ਕਮਾਉਂਦੇ ਤਾਂ ਆਪ, ਬਣਾਉਂਦਾ ਤਾਂ ਮੈਂ ਆ।
ਹਾਂ।
ਬਸ ਕਰੋ। ਸ਼ਕਲ ਨਹੀਂ ਯਾਰ, ਫਿਰ ਉਹੀ ਗੱਲ।